ਕੀ ਕਹਿਣਾ ਚਾਹੁੰਦੇ ਜੀ?
ਮੈਂ ਜੈਮਸ ਮਸੀਹ, ਪਿੰਡ ਅਵਾਨ ਦਾ ਰਹਿਣ ਵਾਲਾ। ਮੈਂ ਮਸੀਹ ਭਾਈਚਾਰੇ ਦਾ ਆਗੂ ਹਾਂ। ਸਾਡੇ ਪਿੰਡ ਦੇ ਵਿੱਚ ਸਿੱਖ ਭਾਈਚਾਰਾ, ਐਸਸੀ ਭਾਈਚਾਰਾ, ਅਸੀਂ ਬੜੇ ਧਿਆਨ ਨਾਲ ਸਾਰੇ ਪਿੰਡ ਦੇ ਵਿੱਚ ਸਲਾਹ ਨਾਲ ਰਹਿ ਰਹੇ ਹਾਂ। ਅਸੀਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕੈਬਨਟ ਮੰਤਰੀ ਦਾ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਦੋਂ ਦਾ ਸਾਡੇ ਪਿੰਡ ਦੇ ਵਿੱਚ, ਜਾਣੀ ਕਿ ਸਾਡੇ ਪਿੰਡ 'ਚ ਨਹੀਂ, ਸਾਰੇ ਹਲਕੇ ਦੇ ਵਿੱਚ ਹੀ ਅਮਨ ਚੈਨ ਆ। ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੇ ਜਦੋਂ ਵੀ ਅਸੀਂ ਇਹਨਾਂ ਦੇ ਦਫ਼ਤਰ ਦੇ ਵਿੱਚ ਜਾਂਦੇ ਹਾਂ, ਜੇ ਸਾਨੂੰ ਆਪ ਨਹੀਂ ਮਿਲਦੇ, ਇਹਨਾਂ ਦੇ ਪੀਏ ਮਿਲਦੇ ਸਾਨੂੰ, ਉਹ ਸਾਡੀਆਂ ਮੁਸ਼ਕਲਾਂ ਸੁਣਦੇ ਨੇ, ਤੁਰੰਤ ਸਾਡੀਆਂ ਮੁਸ਼ਕਲਾਂ ਦਾ ਹੱਲ ਕਰਦੇ ਨੇ। ਅਸੀਂ ਆਪਣੇ ਪਿੰਡ ਦੇ ਵਿੱਚੋਂ ਸਿੱਖ ਭਾਈਚਾਰੇ ਨੂੰ ਨਾਲ ਲੈ ਕੇ ਤੁਰਦੇ ਹਾਂ, ਐਸਸੀ ਭਾਈਚਾਰੇ ਨੂੰ ਨਾਲ ਲੈ ਕੇ ਤੁਰਦੇ ਹਾਂ ਔਰ ਇੱਕ ਦੂਜੇ ਦਾ ਸਾਥ ਦਿੰਦੇ ਹਾਂ। ਇੱਦਾਂ ਹੀ ਅਸੀਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦਾ ਸਾਥ ਦਿੱਤਾ ਆ ਅਤੇ ਦਿੰਦੇ ਰਵਾਂਗੇ। 2027 ਦੇ ਵਿੱਚੋਂ ਜਦੋਂ ਇਲੈਕਸ਼ਨ ਆਉਣੀ ਆ ਐਮਐਲਏ ਦੀ, ਅਸੀਂ ਹਲਕਾ ਅਜਨਾਲੇ ਨੂੰ ਬਹੁਤ ਲੰਮੀ ਲੀਡ ਤੇ ਜਿਤਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।